ਪ੍ਰੀ ਰਿਪੋਰਟਰ ਇੱਕ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਇਸਤਾਲ ਦੀ ਚੱਲ ਰਹੀ ਹੈ ਇੱਕ ਅਸੀਂ ਸਾਰੇ ਆਪਣੇ ਜਿਹੜੇ ਸਾਡੇ ਸੀਨੀਅਰ ਆਗੂ ਆ ਪਾਰਟੀ ਦੇ ਉਹਨਾਂ ਦੇ ਮਿਲ ਕੇ ਅਸੀਂ ਪਾਰਟੀ ਨੂੰ ਆਉਣ ਵਾਲੇ ਸਮੇਂ ਚ ਅੱਗੇ ਵਧਾਉਣ ਵਾਸਤੇ ਜਿਹੜੀ ਮਸ਼ਵਰਾ ਕੀਤਾ ਹੈ ਉਹਦੇ ਤਹਿਤ ਅਸੀਂ ਅੱਜ ਇਹ ਸਰਦਾਰ ਗਰਚਨ ਸਿੰਘ ਜੀ ਨੂੰ ਨਾਲ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ ਤੇ ਇੱਥੇ ਹੋਰ ਜਿਹੜੀਆਂ ਸੰਗਤਾਂ ਨਾਲ ਮਿਲ ਕੇ ਅਸੀਂ ਵਿਚਾਰਾਂ ਕਰਾਂਗੇ ਕਿ ਆਪਣੇ ਆਉਣ ਵਾਲੇ ਸਮੇਂ ਲਈ ਆਪਾਰਟੀ ਨੂੰ ਕਿਦਾਂ ਅੱਗੇ ਵਧਾਇਆ ਜਾ ਸਕਦਾ ਉਹਦੇ ਤਹਤੇ ਕਰਨਤਾਰ ਦੀ ਚੋਣ ਦੇ ਦੌਰ ਤੋਂ ਬਾਅਦ ਕਿਦਾਂ ਲੱਗਦਾ ਹੈਗੇ ਚਰਨਤਾਰ ਲਈ ਚੋਣ ਜਿਹੜੀ ਹੈ ਕਿ ਉਹ ਰਿਜ਼ਲਟ ਵੈਸੇ ਦੇ ਸਨ ਬਹੁਤ ਵਧੀਆ ਫਿਰ ਵੀ ਸਾਡੀ ਜਿਹੜੀ ਇਹ ਮੇਸ ਸੀ ਉਹ ਤੋਂ ਥੋੜਾ ਜਿਹਾ ਅਸੀਂ ਪਿੱਛੇ ਰਹਿ ਗਏ ਹਾਂ ਉਹਦਾ ਕਾਰਨ ਸੀ ਕਿ ਉੱਥੇ ਬਹੁਤ ਤਰ੍ਹਾਂ ਦੀ ਸਰਕਾਰ ਵੀ ਆਪਣੇ ਤੌਰ ਤੇ ਬਹੁਤ ਵੱਡੀ ਦਸ਼ਤ ਫਲਾ ਰਹੀ ਸੀ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੀ ਸੀ ਤੇ ਦੂਜੇ ਪਾਸੇ ਵੀ ਜਿਹੜੀ ਦੂਸਰੀ ਧਿਰ ਸੀਗੀ ਉਹਨਾਂ ਦਾ ਵੀ ਉਧਰ ਉਸ ਏਰੀਆ 'ਚ ਕਾਫੀ ਵੱਡਾ ਦਬਦਬਾ ਸੀਗਾ ਤੇ ਉਹਨਾਂ ਨੇ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡਾ 3 ਨੰਬਰ ਤੇ ਆਉਣਾ ਜਿਹੜਾ ਇਸ ਕਰਕੇ ਹੋਣਾ। ਪਰ ਫਿਰ ਵੀ ਸੂਮਨ ਜੀ ਸੁਮਨ ਉਹਨਾਂ ਨੇ ਕਿਹਾ ਹੈਗਾ ਕਿ ਵਾਸ ਪੰਜਾਬ ਦੇ ਵਾਲਿਆਂ ਨੇ ਇਕੱਲਾ ਆਪਣਾ ਹੀ ਮੀਦਵਾਰ ਦਾ ਬਣਾ ਲਿਆ। ਸਾਂਝਾ ਮੀਦਵਾਰ ਵੀ ਕਹਿੰਦੇ ਤਾਂ ਫਿਰ ਉਸ ਨਤੀਜੇ ਹੋ ਗਏ। ਮੇਰਾ ਖਿਆਲ ਹੈ ਕਿ ਉਹ ਹੈ ਤੇ ਸਾਰਾ ਸਾਂਝਾ ਸੀਗਾ ਚੋਣ ਨਿਸ਼ਾਨ ਵੀ ਤਕਰੀਬਨ ਉਹਨਾਂ ਦੀ ਪਾਰਟੀ ਦਾ ਸੀਗਾ ਫਿਰ ਮੇਰੇ ਖਿਆਲ ਇਹੋ ਜਿਹੀ ਗੱਲਾਂ ਕਰਨ ਦਾ ਜਿਹੜੀ ਚੀਜ਼ ਹੈ ਮੇਰੇ ਖਿਆਲ ਕੋਈ ਤੁੱਕ ਨਹੀਂ ਬਣਦੀ ਕਿ ਉਹ ਸਾਰਿਆਂ ਦਾ ਸਾਂਝਾ ਸੀਗਾ ਸਾਰੇ ਉਹ ਖੁਦ ਉਮੀਦਵਾਰ ਕਹਿ ਰਹੇ ਸੀ ਅਸੀਂ ਵੀ ਕਿ ਸਾਰ ਜਗਤ ਕਹ ਰਹੇ ਸਾਂਝਾ ਤੇ ਫਿਰ ਵੀ ਚਲੋ ਇਹ ਚੀਜ਼ ਹੈ ਕਿ ਉਹਨਾਂ ਦੀ ਬਾਕੀ ਮਰਜ਼ੀ ਜੋ ਉਹ ਸੋਚਦੇ ਉਹ ਪੰਜਾਬ ਸਰਕਾਰ ਵੱਲੋਂ ਸਤਾਪ ਦੀ ਸਮਾਲੂ ਦੇ ਬਣਾਈ ਜਾ ਰਹੀ ਹੈ ਕਰੋੜਾਂ ਰੁਪਏ ਲੱਗੇ ਉਸ ਦੀ ਵਿਦਾਂਤ ਸਭਾ ਸਥਾਪਿਤ ਕੀਤੀ ਗਈ ਤੇ ਸਾਰਾ ਦਾ ਕੰਮ ਉਹ ਬਾਹਰਿਆਂ ਤੋਂ ਕਰਵਾਇਆ ਗਿਆ ਪੰਜਾਬ ਦਾ ਕੋਈ ਵੀ ਨੁਮਾਇੰਦ ਸਿਰ ਨਾ ਕਰਾਇਆ ਗਿਆ ਇਹ ਕਿਵੇਂ ਬੀਤੂ ਮੇਰਾ ਖਿਆਲ ਹੈ ਕਿ ਜਿਹੜੀ ਸਾਡੇ ਇਸੇ ਕਹਿਣ ਨੂੰ ਤੇ ਪੰਜਾਬ ਸਰਕਾਰ ਇਹਨੂੰ ਕਹਿੰਦੇ ਆ ਪਰ ਹੈ ਸਾਰਾ ਦਿੱਲੀ ਸਰਕਾਰੀ ਜਹੰਦ ਚ ਕੰਟਰੋਲ ਸਾਰਾ ਦਿੱਲੀ ਕੋਲ ਹੀ ਆ ਇੱਥੇ ਦਾ ਜੋ ਕੁਝ ਵੀ ਇੱਥੋਂ ਦੀ ਲੋਟ ਖੁੱਟ ਕਰਕੇ ਅਸੀਂ ਦਿੱਲੀ ਲੈ ਜਾਈਏ ਦਿੱਲੀ ਦੇ ਲੋਕਾਂ ਨੂੰ ਜੋ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਜੋ ਨੌਕਰੀਆਂ ਚ ਜਾਂ ਕੋਈ ਵੀ ਬਿਜ਼ਨਸ ਜੋ ਵੀ ਫਾਇਦਾ ਪਹੁੰਚਾਇਆ ਜਾ ਸਕਦਾ ਐਡਵਰਟਾਈਜ਼ਮੈਂਟਸ ਵੀ ਬਾਹਰ ਲੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਧਿਰਾਂ ਨੂੰ ਜਿਆਦਾ ਫਾਇਦਾ ਪਹੁੰਚਾਇਆ ਜਾ ਰਿਹਾ ਪੰਜਾਬ ਨੂੰ ਲੁੱਟ ਕੇ ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਹ ਵਿਧਾਨ ਸਭਾ ਸੈਸ਼ਨ ਵੀ ਬੁਲਾਇਆ ਗਿਆ ਇੱਥੇ ਵੀ ਕਰੋਨਾ ਆਰਮਰ ਵੀ ਖਰਚਾ ਕੀਤੇ ਗਏ ਤੇ ਉਹਦੇ ਚੋਂ ਨਿਕਲਿਆ ਕੁਝ ਵੀ ਨਹੀਂਗਾ ਹੈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਾ ਕੁਝ ਲੋਕਾਂ ਦੀਆਂ ਜਿਉ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ ਸਤਾਪਦੀ ਮਨਾਇ ਗਈ ਉਹਦੇ ਵਾਸਤੇ ਸਾਰਾ ਕੁਝ ਕੀਤਾ ਗਿਆ ਪਰ ਮੇਰੇ ਖਿਆਲ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਦੀ ਜਿਹੜੀ ਗੱਲ ਸੀ ਆਜ਼ਾਦੀ ਦੀ ਗੱਲ ਸੀ ਮਨੁੱਖੀ ਅਧਿਕਾਰਾਂ ਦੀ ਗੱਲ ਸੀ ਉਹਨੂੰ ਤੇ ਸਰਕਾਰ ਅਖਰੀਆ ਮਖਾਨ ਕਰ ਰਹੀ ਆ ਪੰਜਾਬ 'ਚ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਤੇ ਇਹ ਮੇਰੇ ਖਿਆਲ ਹੈ ਕਿ ਖਾਲੀ ਲੋਕਾਂ ਨੂੰ ਮੂਰਖ ਬਣਾ ਕੇ ਪੰਜਾਬ ਦਾ ਇੰਨਾ ਪੈਸਾ ਬਰਬਾਦ ਕਰਕੇ ਉਹਦੇ ਚ ਕੁਝ ਵੀ ਨਹੀਂ ਨਿਕਲੇ ਪੰਜਾਬ ਦੇ ਵਿੱਚ ਲਗਾਤਾਰ ਆਏ ਦਿਨਾਂ ਮੇਰੇ ਜਾਨਾ ਹੀ ਗੋੜੀਆਂ ਚੱਲਦੀਆਂ ਰਹਿੰਦੀਆਂ ਨੇ ਗੈਂਗਸਟਰ ਧਮਕੀਆਂ ਦੇ ਰਹੇ ਨੇ ਸਰਕਾਰ ਦਾ ਵੀ ਕਰਦੀ ਕਿਸੇ ਨੂੰ ਖਤਮ ਕਰਾਂਗੇ ਪਰ ਉਹ ਬੜਾਵਾ ਉਹਨਾਂ ਨੂੰ ਜਿਆਦਾ ਹੋ ਗਿਆ ਇਹ ਮੇਰਾ ਖਿਆਲ ਹੈ ਕਿ ਸਰਕਾਰ ਇਹ ਦਾਅਵੇ ਝੂਠੇ ਕਰ ਰਹੀ ਆ ਤੇ 4 ਸਾਲ ਦੇ ਤੇ तकरीबन ਇਹ ਸਰਕਾਰ ਨੂੰ ਬਣੀ ਨੂੰ ਹੋ ਗਿਆ ਤੇ ਇਹ ਗੈਂਗਸਟਰਾਂ ਦਾ ਬੋਲਬਾਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਉਹ ਮੇਰੇ ਖਿਆਲ ਹੈ ਕਿ ਸਰਕਾਰ ਦੀ ਸ਼ੈ ਤੇ ਸਾਰਾ ਕੁਝ ਹੋ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਇਲੈਕਸ਼ਨ ਵੀ ਹੋਈ ਉਹਦੇ 'ਚ ਵੀ ਇਹ ਇਸ ਚੀਜ਼ ਦਾ ਬਹੁਤ ਵੱਡਾ ਲੋਕਾਂ 'ਚ دہشت ਦਾ ਮਾਹੌਲ ਸੀ ਤੇ ਸਰਕਾਰ ਮੇਰੇ ਖਿਆਲੋਂ ਜਿਵੇਂ ਨੀਚੋਂ ਲੜੀ ਗਈ ਉਧਰ ਡੇਰਾ ਬਾਬਾ ਨਾਨਕ ਉੱਥੇ ਵੀ ਇਹ ਚੀਜ਼ਾਂ ਨੂੰ ਸਰਕਾਰ ਨੇ ਆਪਣੇ ਤੌਰ ਤੇ ਉਹਨਾਂ ਨੂੰ ਵਰਤਿਆ ਤੇ ਮੇਰਾ ਖਿਆਲ ਹੈ ਸਰਕਾਰ ਜੇ ਕੋਈ ਸਰਕਾਰ ਕੋਲ ਜਾਂਦਾ ਵੀ ਆ ਵੀ ਮੈਨੂੰ ਕੋਈ ਫਰੋਦੀ ਦੀ ਧਮਕੀ ਆ ਰਹੀ ਤਾਂ ਸਰਕਾਰ ਕਹਿੰਦੀ ਕਿ ਸਾਡੇ ਹੱਥ ਖੜੇ ਆ ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓ ਇਹੋ ਜੇ ਹਾਲਾਤ 'ਚ ਮੇਰਾ ਖਿਆਲ ਹੈ ਕਿ ਸਰਕਾਰ ਦੀ ਸ਼ਹਿਤੋਂ ਬਿਨਾ ਇਹ ਚੀਜ਼ਾਂ ਇਹ ਏਡੇ ਵੱਡੇ ਪੱਧਰ ਤੇ ਨਹੀਂ ਵਾਪਰ ਸਕਦੀਆਂ ਜੇ ਸਰਕਾਰ ਸਿਰਦ ਹੋਵੇ ਤੇ ਇਹ ਚੀਜ਼ਾਂ ਕੰਟਰੋਲ ਕੀਤਾ ਜਾ ਸਕਦਾ ਰੋਕਿਆ ਜਾ ਸਕਦਾ ਸੀ ਪਰ ਮੇਰੇ ਖਿਆਲ ਹੈ ਕਿ ਸਰਕਾਰ ਨਾ ਤੇ ਇਹ ਜੋ ਕਿਸੇ ਵੀ ਮੁੱਦੇ ਤੇ ਉਹ ਸਿਰਦਨੇਗੀ ਜੇ ਉਹ ਨਸ਼ਿਆਂ ਦਾ ਮੁੱਦਾ ਤੇ ਉਹ ਵੀ ਦਿਨ ਬਦਿਆਂ ਉਹਦੀ ਵਰਤੋਂ ਵੱਧਦੀ ਜਾ ਰਹੀ ਹੈ ਉਹਦਾ ਬਿਜ਼ਨਸ ਵਧਦਾ ਜਾ ਰਿਹਾ ਉਧਰ ਵੀ ਨਹੀਂ ਕੋਈ ਧਿਆਨ ਜੇ ਲਾਇਡ ਆਰਡਰ ਦਾ ਤੇ ਉਹ ਵੀ ਉਹ ਵੀ ਬਹੁਤ ਬੁਰੇ ਹਾਲਾਤ ਹੋਏ ਪਏ ਕੋਈ ਬੰਦੇ ਨੂੰ ਭਰੋਸਾ ਨਹੀਂਗਾ ਬਾਕੀ ਇਹ ਚੀਜ਼ਾਂ ਕਿ ਨਾਂ ਤੇ ਜੇ ਕੋਈ ਹੱਕ ਸੱਚ ਦੀ ਗੱਲ ਕਰਦਾ ਤੇ ਉਹਨੂੰ ਵਾਜ ਦਵਾਉਣ ਵਾਸਤੇ ਇਹ ਸਾਰੀਆਂ ਚੀਜ਼ਾਂ ਇਹ ਬੜੇ ਜਿਹੋ ਕੋ ਪੱਤਰਕਾਰ ਭਾਈਚਾਰਾ ਕੋਈ ਕੋਈ ਸਰਕਾਰ ਦੀਆਂ ਨਕਾਮੀਆਂ ਨੂੰ ਅੱਗੇ ਲਿਆਉਂਦਾ ਤੇ ਉੱਤੇ ਵੀ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਸਾਰਿਆਂ ਦਾ ਉਹਨਾਂ ਨੂੰ ਵਾਜਨ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖਾਸ ਕਰਕੇ ਕੇਂਦਰ ਸਰਕਾਰ ਵੱਲੋਂ ਵੀ ਵੱਡੇ ਪੱਧਰ ਤੇ ਇਹ ਕਿਹਾ ਸਿੱਖ ਗੁਰੂਆਂ ਦੇ ਨਾਲ ਜਿਹੜੇ ਹੁੰਦੇ ਆ ਕੋਈ ਵੀ ਪ੍ਰੋਗਰਾਮ ਨਹੀਂ ਬਣਾਇਆ ਜਾਂਦਾ। ਇਸ ਵਾਰ ਜਿਹੜਾ ਇਹ ਪੱਤਰ ਉਸਾਰ ਕੀ ਦਾ ਖੇਤੀਬਾੜੀ ਦੇ ਮਾਮਲੇ 'ਚ ਮੰਗੀ ਬੜੇ ਗੋਡੇ ਪੱਧਰ ਤੇ ਨਾ ਜੀ ਪਰ ਬੰਦੀ ਸਿੰਘਾਂ ਦੀ ਵਿਹਾਈ ਦੇ ਮਾਮਲੇ 'ਚ ਸਰਕਾਰ ਚੁੱਪ ਹੈ। ਨਹੀਂ ਮੈਂ ਇਹੀ ਤੇ ਹੋਇ ਕਿੰਨੇ ਕਿ ਲੋਕਾਂ ਨੂੰ ਮੇਰੇ ਖਿਆਲ 'ਚ ਸਰਕਾਰਾਂ ਜਿਹੜਾ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨਾਂ ਤੇ ਬਹੁਤ ਵੱਡੇ ਪੱਧਰ ਤੇ ਪੈਸਾ ਖਰਚਾ ਜਾ ਰਿਹਾ। ਪਰ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਮਨਾ ਰਹੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਵਿਚਾਰਾਂ ਨੂੰ ਜੋ ਗੁਰੂ ਤੇਗ ਬਹਾਦਰ ਸਾਹਿਬ ਦੀ ਸੋਚ ਨੂੰ ਅਸੀਂ ਉਹਨੂੰ ਤੇ ਅਪਣਾ ਨਹੀਂ ਰਹੇ ਅਸੀਂ ਮਨੁੱਖੀ ਅਧਿਕਾਰਾਂ ਦਾ ਘਟ ਗਿੰਟੀਆਂ ਦਾ ਕਾਣ ਕਰ ਰਹੇ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸ਼ਤਾਬਦੀਆਂ ਜਿਹੜੇ ਮਨਾਉਣੀਆਂ ਤੇ ਮੇਰਾ ਖਿਆਲ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਮਨੁੱਖੀ ਆਜ਼ਾਦੀ ਦੀ ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਉਹ ਮਨੁੱਖੀ ਅਧਿਕਾਰਾਂ ਦੇ ਪਤਾਮਾ ਉਹਨਾਂ ਨੂੰ ਕਹਿ ਦੱਸਦਾ ਕਿ ਇਸ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ ਜਿਹੜੇ ਬੰਦੀ ਸਿੰਘ ਆ ਜਾਂ ਜੋ ਹੋਰ ਘਟ ਗਿੰਟੀਆਂ ਨਾਲ ਜੋ ਜ਼ੁਲਮ ਤਸ਼ੱਦਦ ਹੋ ਰਿਹਾ ਹੈ ਨੂੰ ਰੋਕਿਆ ਜਾਣਾ ਚਾਹੀਦਾ ਇਹ ਗੁਰੂਤਾ ਤੇਗ ਬਾਦਰ ਸਾਹਿਬ ਦੀ ਸੋਚ ਆ ਨਾ ਕਿ ਤੋਂ ਵੱਡੇ ਵੱਡੇ ਸਮਾਗਮ ਕਰਕੇ ਜਾਂ ਇਹੋ ਜੀਆਂ ਚੀਜ਼ਾਂ ਕਰਕੇ ਲੋਕਾਂ ਨੂੰ ਮੂਰਖ ਬਣਾਏ ਜਾਵੇ ਠੀਕ ਹੈ ਬਸ ਪਰ ਇਹ ਮਤ ਬੋਲੋ ਜੀ ਜਿਹਨੇ ਸਿਰਗਾ ਕੀ ਡਿਪਲੋਮਾ ਰੱਖਿਆ ਹੋਇਆ ਦੂਸਰੇ ਪਾਸੇ ਜਦੋਂ ਕੋਈ ਤੁਹਾਡਾ ਕੋਈ ਖੁਵਾਰ ਕੋ ਮੈਂਬਰ ਰਬਦੀਰ ਜਨਪੁਸ਼ ਕਰ ਲੋ ਤੂੰ ਨੂੰ ਰੋਕ ਲੈ ਜਾਂਦਾ ਇਹ ਚੀਜ਼ ਨੂੰ ਕਿਉਂ ਕਿ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੀਆਂ ਕਿ ਉਹ ਇਹ ਚੀਜ਼ ਚਾਹੁੰਦੀਆਂ ਕਿ ਇਹ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਅਸੀਂ ਜਿੰਨਾ ਨੁਕਸਾਨ ਪਹੁੰਚਾ ਸਕਦੇ ਹਾਂ ਉਸ ਤੋਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਇਹਨਾਂ ਨੂੰ ਝੁਕਾ ਲਿਆ ਜਾਊਗਾ ਪਰ ਮੇਰੇ ਖਿਆਲ ਹੈ ਕਿ ਇਹ ਜੋ ਵੀ ਹੱਥ ਕੰਡੇ ਆਪਣਾ ਰਹੇ ਆ ਉਹ ਅਸੀਂ ਉਹਨਾਂ ਦੇ ਕੋਈ ਨਹੀਂ ਠੀਕ ਹੈ ਕਿ ਨਹੀਂ ਜਾਣ ਦਿੱਤਾ ਗਿਆ ਤੇ ਅਸੀਂ ਇੱਥੇ ਰਹਿ ਕੇ ਵੀ ਆਪਣਾ ਕੰਮ ਕਰਾਂਗੇ ਪਰ ਇਹ ਮੇਰੇ ਖਿਆਲ ਇੱਕ ਬਹੁਤ ਵੱਡੀ ਧੱਕੇਸ਼ਾਈ ਆ ਸਰਕਾਰ ਦੀ ਬਿਨਾ ਕਿਸੇ ਕਸੂਰ ਤੋਂ ਬਿਨਾ ਕਿਸੇ ਪਰਚੇ ਤੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਨਾ ਜਾਣ ਦੇਣਾ ਬਾਹਰ ਤੇ ਇਹ ਬਹੁਤ ਮੇਰੇ ਖਿਆਲ ਇੱਕ ਅਨਸਾਨੀਆ ਤੌਰ ਤੇ ਮਨੁੱਖੀ ਅਧਿਕਾਰਾਂ ਦੇ ਤੌਰ ਤੇ ਤੁਸੀਂ ਦੇਖੋ ਕਿ ਬਹੁਤ ਵੱਡੀ ਇੱਕ ਕਹਾਣ ਕਰਨ ਵਾਲੀ ਗੱਲ ਆ ਆ 27 ਨੂੰ ਤੋਂ ਪਹਿਲਾਂ ਹੁਣ ਜਿਹੜਾ ਪੈਸੇ ਚੋਨਾ ਆ ਰਹੀਆਂ ਹੀਆਂ ਕਿ ਉਹਦੇ ਵਿੱਚ ਵੀ ਸਾਡੀ ਪਾਰਟੀ ਲੜਾਈ ਵੀ ਜਾਂ ਸਾਝ ਬਹੁਤ ਲੜੀ ਜਾਂ ਕਲੇਤੋਰ ਤੇ ਫੈਸਲਾ ਲੈਦੀ ਰਹੀ ਦੇ ਮੇਰਾ ਖਾਲਾ ਜੀ ਅਸੀਂ ਇਹ ਤੇ ਵਿਚਾਰ ਨਹੀਂ ਕੀਤੀ ਕਿ ਪਾਰਟੀ ਚ ਵਿਚਾਰ ਕਰਾਂਗੇ ਕਿ ਅਸੀਂ ਉਹ ਇਲੈਕਸ਼ਨ ਲੜਨੀ ਆ ਕਿ ਨਹੀਂ ਲੜਨੀ ਉਹ ਤੋਂ ਬਾਅਦ ਚ ਕੁਝ ਕਿਹਾ ਜਾ ਸਕਦਾ ਕਿ ਅਸੀਂ ਲੜਨੀ ਆ ਤੇ ਲੜਾਂਗੇ ਤੇ ਕਿੱਥੇ ਲੜਾਂਗੇ ਕਿ ਜਾਂ ਇਕੱਲੇ ਲੜਾਂਗੇ ਉਹ ਉਹ ਬਾਅਦ ਚ ਅਜੇ ਕੋਈ ਇਹਦੇ ਬਾਰੇ ਵਿਚਾਰ ਨਹੀਂ ਹੋਏ ਲੋਕੀਆ 27 ਦੀਆਂ ਕੈਂਡੀਲ ਕੋਲ ਵਿੱਚ ਲਾਈਨ ਹੋ ਸਕਦਾ ਕਿਸੇ ਨੈਸ਼ਨਲ ਪਾਰਟੀ ਨੇ ਨਹੀਂ ਇਹ ਨੈਸ਼ਨਲ ਪਾਰਟੀ ਨਾਲ ਤੇ ਕਦੇ ਵੀ ਨਹੀਂ ਹੋ ਸਕਦਾ ਜੀ ਨੈਸ਼ਨਲ ਪਾਰਟੀ ਦੇ ਸਾਡੇ ਪੰਜਾਬ ਨੂੰ ਜਿਨ੍ਹਾਂ ਨੈਸ਼ਨਲ ਪਾਰਟੀਆਂ ਨੁਕਸਾਨ ਪਹੁੰਚਾ ਰਹੀਆਂ ਮੇਰਾ ਖਿਆਲ ਹੈ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਕੋਈ ਇਹ ਇਹ ਚੀਜ਼ ਹੈ ਕਿ ਲੜਾਈ ਲੜਨੀ ਚਾਹੀਦੀ ਕੱਲ੍ਹ-ਕੱਲ ਕਹਿ ਰਹੇ ਜਿਵੇਂ ਤੌਰ ਪਰ ਜਿੰਮੀ ਚੋਣਾਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਦੀ ਉਮੀਦਵਾਰੀ ਸੀ ਹੈ ਨਾ ਮੈਂ ਕਹਿੰਦਾ ਕਿ ਇਹ ਸਿੱਧੇ ਤੌਰ ਤੇ ਜਿਹੜੀਆਂ ਦੋਹੇ ਪਾਰ ਦੇ ਪਾਏ ਉਨਨਸੀਦ ਹੋਵੇ ਤਾਂ ਵਾਸ ਪਜਾ ਦੇ ਉਹੀ ਇਹ ਅਕਾਲੀ ਦਲ ਨੂੰ ਖਾਰ ਲਾਉਣ ਲਈ ਖੜੀਆਂ ਕੀਤੀ ਗਈਆਂ ਨੇ ਕੇਂਦਰ ਵੱਲੋਂ ਇਹਨਾਂ ਦਾ ਵਿੱਚ ਲੋਕਾਂ ਨੂੰ ਨਹੀਂ ਯਕੀਨ ਕਰਨਾ ਚਾਹੀਦਾ ਮੇਰਾ ਖਿਆਲ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸੁਖਵੀਰ ਸਿੰਘ ਹੋਣਾ ਦਾ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੇ ਸਹਯੋਗੀਆਂ ਦਾ ਬਹੁਤ ਵੱਡਾ ਰੋਲ ਰਿਹਾ ਉਹ ਅਕਾਲੀ ਦਲ ਵਾਰਿਸ ਵੀ ਹੁਣ ਖੜੀ ਹੋਈ ਆ ਤੇ ਜੇ ਪੁਨਰਸਰਜੀਤੀ ਵਾਲੇ ਵੀ ਉਹ ਵੀ ਉਹਨਾਂ ਤੋਂ ਟੁੱਟ ਕੇ ਹੋਣਾ ਆਇਆ ਤੇ ਉਦੋਂ ਪਹਿਲਾਂ ਤੇ ਸਾਰਾ ਕੁਝ ਜੋ ਅਕਾਲੀ ਦਲ ਨੂੰ ਇਸ ਸਥਿਤੀ 'ਚ ਪਹੁੰਚਾਉਣ ਵਾਸਤੇ ਤੇ ਉਹ ਜ਼ਿੰਮੇਵਾਰ ਹੈ ਜੇ ਉਹ ਉਹ ਆਪਣੀ ਜਿਹੜਾ ਉਹਨਾਂ ਨੂੰ ਡਿਊਟੀ ਮਿਲੀ ਸੀ ਉਹਨੂੰ ਸਿਰਦਤਾ ਨਾਲ ਕੌਮ ਦੇ ਹਿੱਤ 'ਚ ਪੰਜਾਬ ਦੇ ਹਿੱਤ 'ਚ ਚੱਲਦੇ ਤੇ ਮੇਰਾ ਖਿਆਲ ਹੈ ਕਿ ਨਾ ਤਾਂ ਕੋਈ ਹੋਰ ਅਕਾਲੀ ਦਲ ਬਣਦੇ ਲੋੜ ਪੈਂਦੀ ਤੇ ਇਹ ਚੀਜ਼ ਹੈ ਕਿ ਉਹਨਾਂ ਨੇ ਜਿਹੜਾ ਅਕਾਲੀ ਦਲ ਬੜਾ ਇੱਕ ਮਨੁੱਖੀ ਅਧਿਕਾਰਾਂ ਵਾਸਤੇ ਮਨੁੱਖੀ ਹੱਕਾਂ ਵਾਸਤੇ ਪੰਜਾਬ ਦੇ ਹੱਕਾਂ ਵਾਸਤੇ ਬਹੁਤ ਵੱਡੀ ਲੜਾਈ ਲੜਦਰਾ ਸੀ ਉਹਨੂੰ ਆਪਣੇ ਇੱਕ ਪਰਸਨਲ ਬੈਨੀਫਿਟ ਵਾਸਤੇ ਸਾਰਾ ਕੁਝ ਤੈਸ ਨੈਸ ਕਰਕੇ ਰੱਖਤਾ ਉਹ ਉਹ ਚੀਜ਼ ਦਾ ਹਰੇਕ ਪੰਜਾਬੀ ਨੂੰ ਸਿੱਖ ਨੂੰ ਦੋਖਿਆ ਕਿ ਇਹ ਜਿਹੜੀ ਸਾਡੀ ਏਡੀ ਵੱਡੀ ਪਾਰਟੀ ਜਿਹੜੀ ਪੰਜਾਬ ਤੇ ਹਕਾਕ ਦੇ ਪਹਿਰਾ ਦੇਣ ਵਾਲੀ ਸੀ ਉਹਨੂੰ ਇਸ ਹਾਲਾਤ ਚ ਲਿਆ ਕੇ ਖੜਾ ਕਰ ਦਿੱਤਾ ਕਿ ਜਿੱਥੇ ਉਹਦੀ ਕੋਈ ਹੋਂਦ ਹਸਤੇ ਖਤਮ ਕਰ ਦਿੱਤੀ ਤੇ ਇਸ ਕਰਕੇ ਹੋਂਦ ਨਹੀਂ ਕਰਦਾ ਉੱਠਣਾ ਕਿ ਜਦੋਂ ਕਿਸੇ ਸਰਕਾਰਾਂ ਸੀ ਕੱਲ੍ਹ ਨੂੰ ਸਰਕਾਰ ਸੀ ਨਾ ਉਹਨਾਂ ਸੰਮੇਂਦਰਾਣ ਜਿਹੜੇ ਸਾਥੀ ਆਜੂ ਛੱਡ ਕੇ ਉਹਨਾਂ ਨੂੰ ਉੱਥੇ ਸੰਜੀਤ ਬਣਾਈ ਉਹਨਾਂ ਨੇ ਕਿ ਉਹ ਨਹੀਂ ਦੋਸ਼ੀ ਨੇ ਸੋਦੀਪ ਸਿੰਘ ਬਾਦਲ ਜੀ ਨਹੀਂ ਜਾਂ ਕੱਲ ਜਿਹੜਾ ਬਾਦਲ ਪਰਿਵਾਰ ਹੀ ਦੋਸ਼ੀ ਹੈ ਨਹੀਂ ਮੇਰਾ ਖਿਆਲ ਹੈ ਕਿ ਜਿਹੜੇ ਉਸ ਟਾਈਮ ਤੇ ਉਹਨਾਂ ਦੇ ਨਾਲ ਸੀਗੇ ਕੁਝ ਜਦੋਂ ਬੇਅਦਬੀਆਂ ਹੋਈਆਂ ਆਪਣੇ ਜੋ ਵੀ ਕੁਝ ਫੈਸਲੇ ਪੰਜਾਬ ਰੋਲ ਚੋਏ ਤੇ ਮੇਰੇ ਖਿਆਲ ਜ਼ਿੰਮੇਵਾਰੀ ਤੇ ਜਿਹੜੇ ਉੱਥੇ ਫੈਸਲੇ ਲੈਣ ਚ ਨਾਲ ਸੀਗੇ ਉਹਨਾਂ ਉਹਨਾਂ ਦੇ ਵੀ ਬਣਦੇ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਭੱਜ ਨਹੀਂ ਸਕਦਾ ਆਪਣੀ ਜ਼ਿੰਮੇਵਾਰੀ ਤੋਂ ਜੇ ਵੀ ਫਿਰ ਵੀ ਕੋਈ ਅਹਿਸਾਸ ਕਰਦਾ ਜਾਂ ਉਹਨੂੰ ਲੱਗਦਾ ਹੈ ਕਿ ਇੱਥੇ ਰਹਿ ਕੇ ਜਾਂ ਦਿਨ-ਬਦ ਦਿਨ ਹੋਰ ਨੁਕਸਾਨ ਹੋ ਰਿਹਾ ਤੇ ਆਪਾਂ ਨੂੰ ਕੋਈ ਹੋਰ ਸੋਚਣਾ ਚਾਹੀਦਾ ਉਹਨਾਂ ਤੋਂ ਬਦਲ ਸੋਚਣਾ ਚਾਹੀਦਾ ਤੇ ਮੇਰੇ ਖਿਆਲ ਹੈ ਕਿ ਉਹ ਦੇਰ ਆਏ ਦਰਸਤਾ ਆਈ ਗੱਲ ਆ ਵੈਸੇ ਤੇ ਪਹਿਲਾਂ ਪਹਿਲਾਂ ਹੀ ਇਹ ਚੀਜ਼ ਵਿਚਾਰਨੀ ਚਾਹੀਦੀ ਸੀ ਸਰ ਇੱਕ ਲਾਸਟ ਵਾਲਾ 27 ਦੇ ਵਿੱਚ ਜਿਸ ਤਰ੍ਹਾਂ ਕਰਨ ਜਮੀ ਚੁੰਨ ਦੇ ਵਿੱਚ ਸਾਰਿਆਂ ਦਿੱਥੇ ਬੰਦੀਆਂ ਛੱਕ ਦਿੱਥੇ ਬੰਦੀਆਂ ਪਾਤਿਆਂ ਨੂੰ ਕਰਕੇ ਹੋ ਕੇ ਲੜਿਆ ਕਿ ਇਸ ਤਰ੍ਹਾਂ ਹੀ ਉਮੀਦ ਹੈ ਕਿ ਸਾਰੇ ਪੰਚਨ ਦੇ ਰਾਤੱਖੀਆਂ ਹੋਣਗੇ ਸਾਰੇ ਇੱਕ ਇੱਕ ਨੂੰ ਛੱਡ ਮੱਧ ਪਿਤ ਨੂੰ ਛੱਡ ਕੇ ਇੱਕ ਲੋਕ ਦੇ ਜਿਹੜੇ ਚੋਣ ਲੜਨ ਦੀ ਸਥਿਤੀ ਵਿੱਚ ਮੇਰਾ ਖਿਆਲ ਹੈ ਕਿ ਸਾਡਾ ਪਹਿਲਾਂ ਤੇ ਅਜੰਡਾ ਕਲੀਅਰ ਹੋਣਾ ਚਾਹੀਦਾ ਫਿਰ ਉਤੇ ਜੇ ਕੋਈ ਸਾਡੀ ਕੋਈ ਸਹਿਮਤੀ ਹੈ ਤੇ ਫਿਰ ਸਾਰੇ ਇਕੱਠੇ ਹੋ ਕੇ ਲੜ ਸਕਦੇ ਆ ਤੇ ਨਹੀਂ ਤੇ ਮੇਰਾ ਖਿਆਲ ਹੈ ਕਿ ਸਾਨੂੰ ਅਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰਾਂਗੇ ਅਜੇ ਸਾਡੇ ਕੋਸਾਲ ਪਿਆ ਹੋਆ ਉਹਦੇ ਵਾਸਤੇ ਅਸੀਂ ਆਪਣੀ ਪਾਰਟੀ ਨੂੰ ਵੱਡੇ ਪੱਧਰ ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਫਿਰ ਵੀ ਕੋਈ ਹਾਸ ਸਮੇਂ ਦੇ ਹਾਲਾਤ ਤੇ ਉਦੋਂ ਤੇ ਕੋਈ ਸਮੇਂ ਦੀ ਲੋੜ ਹੋਈ ਤੇ ਉਹਤੇ ਵਿਚਾਰ ਕੀਤਾ। ਵੱਡੀ ਪਾਰਟੀ ਮੁੱਖ ਮੰਤਰੀ ਰਕਮ ਕਿਉਂ ਕਿਹੜਾ ਲੜਕੀ ਹੋਣਾ ਚਾਹੀਦਾ ਜੀ ਕਰਾਈ। ਇਹ ਮੇਰਾ ਖਿਆਲ ਹੈ ਕਿ ਇਹ ਵੀ ਚੀਜ਼ਾਂ ਸਾਨੂੰ ਪਹਿਲਾਂ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਸਾਨੂੰ ਇਹ ਬਾਕੀ ਤੇ ਸਾਡੇ ਕੋਲ ਤੇ ਜਿਹੜੇ ਹੈਗੇ ਆ ਚਿਹਰਾ ਤੇ ਹੈ ਹੀ ਅਮਰਪਾਲ ਸਿੰਘ ਹੈ ਲੋਕਾਂ ਨੇ ਉਹਨੂੰ ਸਵੀਕਾਰ ਵੀ ਕੀਤਾ ਉਹਨੂੰ ਜੇਲ੍ਹ ਚ ਰਹਿਣਾ ਉਹਨੇ ਪੰਜਾਬ ਦੇ ਹੱਕਾਂ ਦੀ ਲੜ ਕੇ ਗੱਲ ਵੀ ਕੀਤੀ ਤੇ ਬਾਕੀ ਠੀਕ ਹੈ ਕਿ ਇਹ ਤਾਂ ਪਾਰਟੀ ਨੇ ਫੈਸਲਾ ਕਰਨਾ ਕਿ ਫਿਰ ਉਸ ਟਾਈਮ ਤੇ ਅਗਰ ਉਹ ਉਹ ਰਹਿੰਦੇ ਉਹਨਾਂ ਨੂੰ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ ਉਹ ਤੇ ਅਸੀਂ ਬਾਅਦ ਚ ਵਿਚਾਰ ਕਰਾਂਗੇ ਜਿਹੜਾ ਹਰੀਨ ਮੋਹਨ ਦੀ ਕਤਲ ਮਾਮਲੇ ਵਿੱਚ ਸੰਬੰਧ ਵਿੱਚ ਅਮਰਪਾਲ ਤੇ ਪਾਇਲਾਲ ਸਿੰਘ ਦਾ ਮਾਮਲਾ ਕਰਦੇ ਹਾਂ ਕਿ ਉਦੋਂ ਲੱਗਦੀ ਥੀ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਸਾਡੀਆਂ ਜਿਹੜੀਆਂ ਵਿਰੋਧੀ ਧਿਰਾਂ ਆ ਜਾਂ ਸਰਕਾਰ ਆ ਉਹ ਉਹ ਜਿਹੜੇ ਇਹਨਾਂ ਲੋਕਾਂ ਨੂੰ ਅਮਰਤਪਾਲ ਤੋਂ ਇਸ ਕਰਕੇ ਡਰ ਰਿਹਾ ਕਿ ਲੋਕ ਅਮਰਤਪਾਲ ਦੀ ਗੱਲ ਸੁਣਦੇ ਆ ਇਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਖਤਰਾ ਬਾ ਧਾਰਮਿਕ ਤੌਰ ਤੇ ਵੀ ਲੋਕਾਂ ਨੂੰ ਇਸ ਚੀਜ਼ ਤੋਂ ਹੈ ਕਿ ਉਹਨਾਂ ਦੇ ਆਉਣ ਨਾਲ ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਹੈ ਇਸ ਕਰਕੇ ਇਹੋ ਜਿਹੇ ਬਹਾਨੇ ਬਣਾਏ ਜਾ ਰਹੇ ਹੈ ਕਿ ਬੰਦਾ ਜੇਲ੍ਹ ਚ ਬੈਠਾ ਤੇ ਉਹ ਉਹਨੂੰ ਇਸ ਤਰੀਕੇ ਨਾਲ ਇਹ ਕਹਿ ਰਹੇ ਕਿ ਜੇਲ੍ਹ ਤੋਂ ਉਹ ਸਾਹਬਾ ਕੁਝ ਹੋ ਰਿਹਾ ਤੇ ਮੇਰੇ ਖਰਫੇ ਸਰਕਾਰ ਜਾਂ ਹੋਰ ਚੀਜ਼ਾਂ ਫਿਰ ਉਹ ਕੀ ਕੌਣ ਕੀ ਕਰ ਰਹੀ ਪੁਲਿਸ ਨੇ ਕਦੀ ਟੁਟਮੈਸ ਮਾਮਲੇ ਲੈ ਕੇ ਸੰਬੰਧ ਕੀਤਾ ਇਹਨੂੰ ਪੁੱਛ ਕੋਲ ਤਾਂ ਕਦੀ ਕੁਝ ਹਾਂਜੀ ਪ੍ਰਿਕੂਲ ਕੋਸ਼ਿਸ਼ ਨਹੀਂ ਇਸ ਮਾਮਲੇ 'ਚ ਪਰਿਵਾਰ ਨਾਲ ਗੱਲਬਾਤ ਕਰਨ ਕੋਸ਼ਿਸ਼ ਕੀਤੀਆਂ ਨਹੀਂ ਨਹੀਂ ਸਾਡੇ ਨਾਲ ਕੋਈ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਤੇ ਪਹਿਲਾਂ ਹੀ ਉਹ ਕੁਝ ਤੇ ਰਾਨੇ ਸਕੀਮ ਬਣਾ ਕੇ ਰੱਖੀ ਸੀ ਕਿ ਕਿ ਹਾਂ ਕਿ ਇਹ ਚੀਜ਼ ਕਿ ਆਪਾਂ ਉਧਰ ਨੂੰ ਹੀ ਲੈ ਕੇ ਜਾਣਾ ਸਾਰਾ ਮਾਮਲਾ ਹੁਣ ਅਪੀਲ ਹੈ ਭਾਈਆ ਮਟਪਾਕ ਲੋ ਕੱਟ ਦੇ ਬਾਹਰ ਆਉਂਦੇ ਉਮੀਦ ਇਹ ਸਰਕਾਰਾਂ ਦੀ ਧੱਕੇਸ਼ਾ ਹੀ ਆ ਜੀ ਉਹਨਾਂ ਤੇ ਉਮੀਦ ਤੇ ਉਹਨਾਂ ਤੇ ਕੋਈ ਇਹੋ ਜਿਹਾ ਕੋਈ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਜਿ ਉਹਨਾਂ ਨੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਆ ਤੇ ਜਿਹੜੀ ਐਨਐਸਏ ਵੀ ਆ 1 ਸਾਲ ਵਾਸਤੇ ਆ 2 ਸਾਲਾ ਤੀਜਾ ਸਾਲ ਵੀ ਆ ਅੱਧਾ ਖੰਡ ਅੱਧੇ ਤੋਂ ਜ਼ਿਆਦਾ ਖਤਮ ਹੋ ਗਿਆ ਅਸੀਂ ਉਹਦੇ ਵਾਸਤੇ ਲੜਾਈ ਲੜ ਰਹੇ ਆ ਕਿ ਉਹਨਾਂ ਨੂੰ ਚਲੋ ਠੀਕ ਹੈ ਕਿ ਤੁਸੀਂ ਜੇ ਰਿਆ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਜੋ ਲੋਕਾਂ ਨੇ ਨਮਾਇਦਾ ਚੁਣਿਆ ਤੇ ਉਹਨਾਂ ਦੀ ਆਵਾਜ਼ ਪਾਰਲੀਮੈਂਟ ਤੇ ਉਹਨਾਂ ਨੂੰ ਬੋਲਣ ਵਾਸਤੇ ਮੌਕਾ ਦੇਣਾ ਚਾਹੀਦਾ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਤੱਕ ਵੀ ਇਹ ਚੀਜ਼ ਪਹੁੰਚ ਕਰ ਰਹੇ ਹਾਂ ਪਰ ਸਰਕਾਰਾਂ ਦੀ ਧੱਕੇਸ਼ਾਹੀ ਲਾਲੋਪੀ ਉਹ ਇਸ ਪੱਧਰ ਤੇ ਆ ਕੇ ਉਹ ਕੋਈ ਵੀ ਗੱਲ ਸੁਣ ਕੇ ਰਾਜੀ ਨਹੀਂ ਨਾ ਕੋਰਟ ਦੀ ਗੱਲ ਸੁਣ ਕੇ ਰਾਜੀ ਹੈ